ਮਿੱਤਰੋ, ਵੀ ਬਹੁਤ ਇੰਟਰਸਟਿੰਗ ਖੇਡ ਹੁੰਦੀ ਆ। ਆ ਪੈਸੇ 'ਚ ਪਾਉਣੇ ਹੁੰਦਾ ਡੱਕੇ ਜਾਂ ਪਾਉਂਦਾ ਲੱਕੀ। ਲੱਕੀ ਦੇਖਦੇ ਕਿੰਨੇ ਕੁ ਲੜਦਾ ਖੱਬੇ ਜਿਹੇ ਹੱਥ ਨਾਲ। ਸੈੱਟ ਸੈੱਟ ਸੱਟ ਦੇ, ਸੱਟ ਦੇ, ਕੋਈ ਨਹੀਂ। ਇਹ ਓ ਤੇਰੀ, ਆਏ ਹਾਏ, ਫਰੂਟੀ ਚ ਬਰੀ। ਚਲੋ ਬਈ, ਹੋਰ ਹੋਰ ਉਧਰ ਗਲਾਸ ਸਿੱਟੀ ਜਾਂਦੇ ਆ। ਦੇਖੀ ਪ੍ਰਧਾਨ, ਉਹ ਗਲਾਸ ਵਾਲੇ ਦੀ ਬਣਾ ਲਈਏ। ਚੱਲ ਬਾਈ ਚੱਲ, ਗਲਾਸ ਵਾਲੇ ਮਾਰ ਬਾਲ, ਡਿੱਗਣਗੇ ਦੋ ਚਾਰ ਤਾਂ। ਚੱਲ ਚੱਲ, ਸੈੱਟ ਕਰਾਂ। ਪੈ ਗਿਆ ਓਏ। ਇਹਨੂੰ ਪੈ ਗਈ ਇਹ, ਕਿਹਨੇ ਪਾਇਆ ਓਏ? ਅਮਨੇ ਨੇ ਪਾਤਾ। ਬਹੁਤ ਲੰਮਾ ਹੱਥ ਆ ਨਾ ਮੁੰਡੇ ਦਾ। ਫਿਰ ਗਿਫਟ। ਉਹ ਫਰੂਟੀ, ਵਾਹ ਤੇਰੇ, ਅਮਨੇ ਨੇ ਦੋ ਪਾਤੇ ਲਗਾਤਾਰ। ਜਾ ਓਏ, ਧਿਆਨ ਨਾਲ, ਧਿਆਨ ਨਾਲ, ਪੈਸੇ ਚ ਪਾਵਨੇ, ਪੈਸੇ ਚ। ਤੇਰੀ ਭੈਣ। ਆ ਵੀਹ ਪਾਤੇ ਜੋਤੀ ਨੇ, ਜੋਤੀ ਵੀਹ ਵੀਹ। Good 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 good. ਚੱਲ ਬਾਈ, ਬਾਲ ਵਾਲੇ ਦੀ ਵਾਰੀ ਆ ਗਈ। ਉਹ ਬਾਲ ਵੀ ਸਿੱਟੋ ਇੱਧਰ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਪਹਿਲੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਨੂੰ ਲੋਹੜੀ ਦਾ, ਨਵਾਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। ਹੁਣ ਅਸੀਂ ਆਏ ਆ ਭਾਈ ਊੜੇ ਆੜਿਆਂ ਦੀ ਸ਼ਾਪ ਤੇ। ਬਹੁਤ ਹੀ ਸੋਹਣਾ food ਤੇ ਬਹੁਤ ਹੀ ਸਵਾਦ food ਬਣਾਉਂਦੇ ਆ ਬਾਈ ਜੀ। ਸਾਰੇ ਮੇਲੇ ਜਿੰਨੇ ਭਗਵੰਤ ਸੱਜਣ ਪਹੁੰਚੇ ਆ, ਸਾਰੇ ਜਾਣੇ ਆਓ ਤੇ food ਖਾਓ ਤੇ ਆਪਦਾ ਮੇਲੇ ਦਾ ਆਨੰਦ ਮਾਣੋ। ਧੰਨਵਾਦ ਜੀ ਸਾਰਿਆਂ ਦਾ।
ਆ ਬਾਈ ਹੁਣੀ ਆਪਣੇ ਪਿੰਡੋਂ ਆ। ਤੇ ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਵੀਰੇ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ। ਤੇ ਕਿਵੇਂ mela ਫਿਰ?
mela ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ।
ਸੋਹਣਾ ਲੱਗ ਗਿਆ?
ਹਾਂ, ਬਹੁਤ ਸੋਹਣਾ ਲੱਗਦਾ ਜੀ mela.
ਬਾਕੀ ਤੁਹਾਡੀ ਜਿਹੜੀ ਪਲੇਸ ਆ ਬਹੁਤ ਸੋਹਣੀ ਆ, ਗਰਾਊਂਡ ਦੇ ਅੱਗੇ ਆ, ਹਨਾ?
ਵੀਰੇ ਯਾਰ ਅਸੀਂ ਆ ਨਾ, ਸਾਡਾ ਗਾਹਕ ਹੈਗਾ ਪੱਕਾ ਨਿਹਾਲ ਸਿੰਘ ਵਾਲੇ, ਆਪਣੇ ਮਾਂ ਰੌਂਦੇ ਚੱਕੀ ਸਾਹਮਣੇ ਆਪਣੀ ਟਰਾਲੀ ਲਾਉਣੇ ਹੁੰਦੇ ਆਪਾਂ।
ਠੀਕ ਹੈ।
ਆਪਣਾ ਨਿਹਾਲ ਵਾਲੇ ਸਾਰਾ ਪੱਕਾ ਗਾਹਕ ਆਪਣੇ ਕੋਲ ਇੱਥੇ ਆਉਂਦਾ ਹੈਗਾ, ਸਾਰੇ ਮੁੰਡਿਆਂ ਨੂੰ ਪਤਾ, ਉਹ ਸਾਰੇ ਇੱਥੇ ਆਉਂਦੇ ਆਪਣੇ ਕੋਲੇ।
ਠੀਕ ਆ, ਉਹ ਠੀਕ ਹੈ, ਠੀਕ ਹੈ, ਕੁਆਲਿਟੀ ਵਧੀਆ ਤੁਹਾਡੀ।
ਤੇ ਕੁਆਲਿਟੀ ਇੱਕ ਨੰਬਰ ਹੈ ਵੀਰੇ। ਅਸੀਂ ਆ ਜਿਹੜੀ ਨਿਹਾਲ ਵਾਲੇ ਆਪਣੀ ਕੁਆਲਿਟੀ ਸੀ, ਉਹੀ ਕੁਆਲਿਟੀ ਇੱਥੇ ਹੈਗੀ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ। ਜਾਂਦੀ ਆਏ ਨਹੀਂ, ਚੇਂਜ ਨਹੀਂ ਕੀਤਾ ਕਿਸੇ ਨੂੰ, ਗਲਤ ਚੀਜ਼ ਨਹੀਂ ਖਵਾਈ।
ਨਹੀਂ ਵੀਰੇ, ਕੋਈ ਚੀਜ਼ ਵੀ ਨਾ ਚੇਂਜ ਕੀਤੀ, ਨਾ ਆਪਾਂ ਗਲਤ ਖਵਾਉਣੀ ਹੈ।
ਹਾਂ,
ਆਪਣੇ ਸਾਰੇ ਭੈਣ ਭਰਾ ਜਿਨ੍ਹਾਂ ਨੇ ਖਾਣਾਗਾ, ਹਨਾ।
ਬਿਲਕੁਲ ਬਿਲਕੁਲ। ਸੋ ਬਾਈ ਦੀ ਬਹੁਤ ਸੋਹਣੀ ਸੋਚ ਆ, ਆਪਣੇ ਪਿੰਡੋਂ ਆ ਵੀਰਾ, ਇਹਨੇ ਆਪਦਾ ਬਿਜ਼ਨਸ ਸ਼ੁਰੂ ਕੀਤਾ ਤੇ ਪ੍ਰਮਾਤਮਾ ਇਹਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਤੇ ਬਹੁਤ ਸੋਹਣਾ ਬਾਈ ਕੰਮ ਕਰ ਰਿਹਾ ਤੇ ਬਾਈ ਕੋਲੇ ਵੱਧ ਤੋਂ ਵੱਧ ਆਇਆ ਕਰੋ, ਨਿਹਾਲੇ ਵਾਲੇ ਰੌਂਦ ਵਾਲੀ ਚੱਕੀ ਸਾਹਮਣੇ ਨਾ।
ਰੌਂਦਲ ਚੱਕੀ ਸਾਹਮਣੇ ਜੈਕਸ ਕੈਫੇ ਦੇ ਕੋਲੇ ਹੁੰਨੇ ਵੀਰੇ।
ਹਾਂ ਹਾਂ, ਵੀਰ ਕੋਲੇ ਪਹੁੰਚਿਆ ਕਰ, ਕੋਈ ਗੱਲ ਨਹੀਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਰਾਵੋ।
ਬਹੁਤ ਸੋਹਣਾ ਬਾਈ ਤੁਸੀਂ ਕੰਮ ਤੋਰਿਆ ਆਪਦਾ, ਬਹੁਤ ਵਧੀਆ। ਤੇ ਬਾਈ ਹੁਣੀ ਮਿਹਨਤ ਕਰਦੇ ਆ ਤੇ ਬਾਈ ਹੁਣਾਂ ਕੋਲੇ ਵੱਧ ਤੋਂ ਵੱਧ ਆਇਆ ਕਰੋ।
ਠੀਕ
ਧੰਨਵਾਦ।
ਠੀਕ ਹੈ।
ਵੀਰ ਖੜਾ ਤਖਤੂਪੁਰਾ ਸਾਹਿਬ ਤੋਂ ਆਪਣਾ ਗੁਰਸਿੱਖ ਭਾਈ। ਤੇ ਕਿਵੇਂ ਆ ਆਪਣਾ ਕਸਟਮਰ ਇੱਥੇ?
ਕਸਟਮਰ ਦੋ ਦਿਨ ਤਾਂ ਮੰਦਾ ਹਾਲ ਹੀ ਸੀਗਾ।
ਠੀਕ ਆ।
ਕੱਲ ਠੰਡ ਹਵਾ ਚੱਲਦੀ ਸੀ, ਕੱਲ ਤਾਂ ਜ਼ਿਆਦਾ ਘੱਟ ਸੀਗਾ।
ਹਾਂ,
ਅੱਜ ਥੋੜਾ ਇਹ ਠੀਕ ਆ, ਪਹਿਲੇ ਦਿਨ ਵੀ ਠੀਕ ਸੀਗਾ।
ਠੀਕ ਆ। ਤੇ ਇਹ ਜਿਹੜਾ ਥਾਂ ਹੁੰਦਾ ਮੁੱਲ ਹੁੰਦਾ ਬਾਈ?
ਇਹ ਆਪਣੇ ਕੋਲੇ ਆ ਘਰ ਦਾ ਕਰਕੇ ਆਪਣੇ ਕੋਲੇ ਫ੍ਰੀ ਆ।
ਘਰ ਦਾ ਕਰਕੇ ਫ੍ਰੀ ਆ?
ਹਾਂ, ਉਹ ਤਾਂ ਹੀ ਫ੍ਰੀ ਆ ਇਹ।
ਨਹੀਂ ਇੱਧਰਲੇ ਉਹ ਤਾਂ ਫ੍ਰੀ ਆ, ਕਿਰਾਏ ਵਾਲੇ ਉੱਧਰ ਆ।
ਹਾਂ, ਉਹ ਪਰੇ ਉਦੋਂ ਪਰੇ ਨਾ, ਉਹ ਟਰਾਂਸਫਾਰਮਰ ਤੋਂ ਪਰੇ ਕਿਰਾਇਆ ਹੋ ਜਾਂਦਾ।
ਠੀਕ ਆ, ਠੀਕ ਆ,
ਇੱਧਰ ਉਹ ਉੱਥੋਂ ਤੱਕ ਫ੍ਰੀ ਆ ਆਪਣੇ।
ਬਸ ਠੀਕ ਆ, ਠੀਕ ਆ, ਧੰਨਵਾਦ। ਹੋਰ ਵਧੀਆ ਚੱਲੀ ਜਾਂਦਾ ਕੰਮ? ਉਹ ਬਹੁਤ ਬਹੁਤ ਬਾਈ ਨੇ ਮਿਹਨਤ ਕੀਤੀ ਹੈ।
ਹਾਂ ਹਾਂ, ਵਧੀਆ ਵਧੀਆ।